ਦੋਸਤੋ, ਤੁਸੀਂ ਇਹ ਲੋਹੇ ਦਾ ਕੜਾਹਾ ਵੇਖ ਰਹੇ ਹੋ, ਕੋਈ ਆਮ ਕੜਾਹਾ ਨਹੀਂ, ਇਹ ਮਹਾਂਭਾਰਤ ਦੇ ਮਹਾਨ ਯੋਧੇ ਭੀਮ ਦਾ ਕੜਾਹਾ। ਤਾਂ ਉੱਥੋਂ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਭੀਮ ਇਸ ਦੇ ਵਿੱਚ ਖਾਣਾ ਖਾਂਦਾ ਸੀ ਤੇ ਮੰਦਿਰ ਵੀ ਉੱਥੇ ਭੀਮ ਦਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿਆਂ, ਉਹ ਯੋਧੇ ਨੇ ਜਿਨ੍ਹਾਂ ਨੇ ਵੱਡੇ ਇਤਿਹਾਸ ਰਚੇ ਨੇ। ਤੇ ਮੰਦਿਰ ਹੈ ਕਿੱਥੇ ਹੈ, ਕਿਵੇਂ ਤੁਸੀਂ ਜਗ੍ਹਾ ਦੇ ਉੱਤੇ ਜਾ ਕੇ ਦਰਸ਼ਨ ਕਰ ਸਕਦੇ ਹੋ, ਪੂਰੀ ਸਟੋਰੀ ਲਾਸਟ ਤੱਕ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰਨੀਆਂ ਨੇ। ਤੇ ਇਹ ਮੰਦਿਰ ਭੇਵੇ ਦੇ ਵਿੱਚ ਬਣਿਆ ਹੋਇਆ ਹੈ, ਜਿੱਥੇ ਕਿ ਅੱਜ ਵੀ ਭੀਮ ਦਾ ਕੜਾਹਾ ਉਸ ਜਗ੍ਹਾ ਦੇ ਉੱਤੇ ਮੌਜੂਦ ਹੈ। ਤੇ ਉੱਥੋਂ ਦੇ ਲੋਕਾਂ ਵੱਲੋਂ ਜੋ ਜਾਣਕਾਰੀ ਅਸੀਂ ਪ੍ਰਾਪਤ ਕੀਤੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਮੰਦਿਰ ਦੇ ਵਿੱਚ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਇਸ ਜਗ੍ਹਾ ਉੱਤੇ ਆਏ ਸੀ ਤੇ ਉਨ- ਉਹ ਖਾਣਾ ਇਹਨਾਂ ਕੜਾਹਿਆਂ ਦੇ ਵਿੱਚ ਹੀ ਖਾਂਦੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਇੱਕ ਪੁਰਾਣੀ ਸ਼ਿਵਲਿੰਗ ਮੰਦਿਰ ਹੀ ਬਣਿਆ ਹੋਇਆ, ਜਿੱਥੇ ਕਿ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਸ਼ਿਵਲਿੰਗ ਦੀ ਪੂਜਾ ਕਰਦੇ ਸੀ, ਸ਼ਿਵ ਭਗਵਾਨ ਨੂੰ ਪ੍ਰਸੰਨ ਕਰਦੇ ਸੀ। ਤੇ ਅੱਜ ਵੀ ਉਹ ਸ਼ਿਵਲਿੰਗ ਦੇ ਉੱਤੇ ਲੋਕ ਮੱਥਾ ਟੇਕਦੇ ਨੇ ਤੇ ਜਦੋਂ ਵੀ ਅੱਜ ਆਰਤੀ ਹੁੰਦੀ ਹੈ।